ਉਹ ਭੱਜੋ ਬੁਬੜਾ, ਰਫਲ ਲੈ ਕੇ ਆ ਗਿਆ ਉਹਨਾਂ ਦੇ ਬੰਦਾ। ਗੋਲੀ ਵੱਜ ਗਈ, ਗੋਲੀ ਵੱਜ ਗਈ ਬੰਦੇ ਦੇ, ਗੋਲੀ ਮਾਰਤੀ ਬੰਦੇ ਦੇ, ਉਹ ਗੋਲੀ ਵੱਜ ਗਈ ਬੰਦੇ ਦੇ, ਗੋਲੀ ਮਾਰਤੀ ਮੁੰਡੇ ਦੇ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਪਿੰਡ ਜਵੰਦਾ ਕਲਾਂ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਿਰਮਲ ਸਿੰਘ ਨੇ ਕਿਹਾ ਹੈ ਕਿ ਸਾਡਾ ਜ਼ਮੀਨੀ ਝਗੜਾ ਗੁਰਨੇਕ ਸਿੰਘ ਅਤੇ ਅਜੀਤ ਸਿੰਘ ਦੇ ਨਾਲ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਹੈ ਅਤੇ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਦੋਸ਼ੀਆਂ ਨੇ ਸਾਡੀ ਫਸਲ ਖਰਾਬ ਕਰਕੇ ਜ਼ਮੀਨ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਜ ਫਿਰ ਤਕਰੀਬਨ ਸਾਢੇ ਸੱਤ ਵਜੇ ਦਾ ਸਮਾਂ ਹੋਵੇਗਾ ਜਦੋਂ ਦੋਸ਼ੀ ਗੁਰਨੇਕ ਸਿੰਘ ਅਤੇ ਅਜੀਤ ਸਿੰਘ ਹਥਿਆਰਾਂ ਦੇ ਨਾਲ ਲੈਸ ਹੋ ਕੇ ਸਾਡੀ ਜ਼ਮੀਨ ਵਿੱਚ ਲਲਕਾਰੇ ਮਾਰਦੇ ਆਏ ਅਤੇ ਆਉਂਦਿਆਂ ਸਾਰ ਹੀ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਇੱਕ ਗੋਲੀ ਮੇਰੇ ਮੋਢੇ ਤੇ ਜਾ ਲੱਗੀ, ਜਿਸ ਦੇ ਦੌਰਾਨ ਮੈਂ ਗੰਭੀਰ ਜ਼ਖਮੀ ਹੋ ਗਿਆ। ਉਧਰ ਇਸ ਮਾਮਲੇ ਸੰਬੰਧੀ ਜਦ ਐਸਐਚਓ ਚਰਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮੌਕਾ ਦੇਖ ਲਿਆ ਤੇ ਡਾਕਟਰੀ ਰਿਕਾਰਡ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣੇਗੀ ਉਹ ਕੀਤੀ ਜਾਵੇਗੀ।
ਸਾਡਾ ਨਾ ਪਾਣੀ ਸਾਢੇ ਕੁ ਸੱਤ ਵਜੇ ਅਸੀਂ ਪਾਣੀ ਵੇਖਣ ਗਏ ਹਾਂ, ਸਾਡਾ ਵੀ ਲੱਗਾ ਸੀ, ਦੂਜੀ ਧਿਰ ਦਾ ਵੀ ਲੱਗਾ ਸੀ, ਅਤੇ ਉਹ ਵੱਟ ਤੋਂ ਲੈ ਕੇ ਅਤੇ ਉੱਥੇ ਗਾਲੀ ਗਲੋਚ ਹੋਣੀ ਸ਼ੁਰੂ ਹੋ ਗਈ।
ਹੂੰ
ਅਸੀਂ ਹੱਥੋਂ ਪਾਈ ਹੋ ਗਏ।
ਹੂੰ ਹੂੰ
ਹੱਥੋਂ ਪਾਈ ਹੋਏ ਅਤੇ ਉਹਨੇ ਨੂੰ ਉਹਨੇ ਸੈਂਤ ਮਾਰੀ ਅਤੇ ਉਹਦੇ ਬੰਦੇ ਆ ਗਏ ਅਤੇ ਉਹ ਸੜਕ 'ਤੇ ਗੋਲੀਆਂ ਚਲਾਉਂਦੇ ਆਏ ਆ।
ਅੱਛਾ।
ਤੀਜਾ ਤੀਜਾ ਫਾਇਰ ਜਦੋਂ ਸਾਡੇ ਲੱਗਾ, ਫਿਰ ਅਸੀਂ ਪਿਛਾਂਹ ਹੋਏ ਹਾਂ।
ਕੌਣ ਵਿਅਕਤੀ ਸੀ, ਕੀ ਲੱਗਦੇ ਸੀ ਤੁਹਾਡੇ?
ਇੱਕ ਗੁਰਨੇਕ ਸਿੰਘ ਸੀ, ਇੱਕ ਉਹਦਾ ਭਰਾ ਫੌਜੀ ਅਜੀਤ ਸਿੰਘ, ਇੱਕ ਪਾਲਾ ਸਿੰਘ ਸੀ।
ਹੂੰ
ਇੱਕ ਹਾਂਜੀ ਹਾਂਜੀ, ਦੂਜੀ ਤੀਜੀ ਦੀ ਲੜਾਈ ਹੋ ਚੁੱਕੀ ਹੈ ਜੀ ਉਹਨਾਂ ਨਾਲ, ਸਾਡੇ ਨਾਲ ਉਹਨਾਂ ਸਾਡੇ ਨਾਲ ਉਹਨਾਂ ਦੀ।
ਕੋਈ ਰੰਜਿਸ਼ ਵਗੈਰਾ ਚੱਲਦੀ ਤੁਹਾਡੀ ਉਹਨਾਂ ਨਾਲ? ਅੱਛਾ, ਤੇ ਪਹਿਲਾਂ ਵੀ ਇਸ ਤਰ੍ਹਾਂ ਪਹਿਲਾਂ ਮਰੇ ਹੋਏ ਨੇ?
ਹਾਂਜੀ ਹਾਂਜੀ।
ਤੇ ਅੱਜ ਜਿਹੜੀ ਗੋਲੀ ਚਲਾਈ ਕਿਸ ਨੇ ਚਲਾਈ ਹੈ?
ਹਾਂਜੀ।
ਅੱਜ ਜਿਹੜੀ ਗੋਲੀ ਚਲਾਈ ਹੈ ਕਿਸ ਨੇ ਚਲਾਈ ਹੈ?
ਅੱਜ ਫੌਜੀ ਨੇ ਚਲਾਈ ਜਿਹਦੇ ਭਰਾ ਨੇ,
ਕੀ ਨਾਮ ਉਹਦਾ?
ਅਜੀਤ ਸਿੰਘ।
ਕਿੰਨੇ ਵਜੇ ਦੀ ਘਟਨਾ ਸਾਰੀ ਇਹ?
ਇਹ ਸਾਢੇ ਕੁ ਸੱਤ ਵਜੇ ਦੀ।
ਤੇ ਗੋਲੀ ਕਿੱਥੇ ਲੱਗੀ ਤੁਹਾਡੇ?
ਆਹ ਲੱਗੀ ਮੋਢੇ 'ਚ ਪਿੱਛੇ ਬੈਕ ਸਾਈਡ 'ਤੇ।
ਅੱਛਾ, ਤੇ ਅ, ਕਿੰਨੇ ਵਿਅਕਤੀ ਸੀਗੇ ਨਾਲ ਜਦੋਂ ਹਮਲਾ ਕਰ ਰਹੇ ਸੀ ਤੁਹਾਡੇ ਤੇ?
ਚਾਰ ਚਾਰ ਪੰਜ ਜਣੇ ਸੀ।
ਕੀ ਕੀ ਨਾਮ ਉਹਨਾਂ ਦੇ? ਚਾਰ ਬੰਦੇ।
ਇੱਕ ਅਜੀਤ ਸਿੰਘ ਫੌਜੀ, ਇੱਕ ਉਹਦੇ ਆਪ ਹੀ ਆਪਣਾ ਗੁਰਨੇਕ ਸਿੰਘ, ਇੱਕ ਪਾਲਾ ਸਿੰਘ ਸੀ, ਇੱਕ ਨਾਲ ਮੁੰਡਾ ਨਹੀਂ ਪਛਾਣਿਆ ਗਿਆ ਕਿਹੜਾ ਸੀ।
ਠੀਕ ਹੈ।
ਹਾਂਜੀ, ਚਾਰ ਜਣੇ।
ਹੁਣ ਕੀ ਮੰਗ ਕਰਦੇ ਜੀ?
ਇਨਸਾਫ ਹੋਣਾ ਚਾਹੀਦਾ, ਜੋ ਵੀ ਹੈਗਾ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ।
ਪੁਲਿਸ ਨੇ ਮੌਕਾ ਦੇਖਿਆ?
ਹਾਂਜੀ ਹਾਂਜੀ, ਵੇਖਿਆ।
ਕੀ ਵਿਸ਼ਵਾਸ ਆਇਆ?
ਉਹ ਕਹਿੰਦੇ ਵੀ ਕ- ਕਾਰਵਾਈ ਕਰਾਂਗੇ ਜਿੱਤੇ ਬਣਦੀ ਹੈ।
ਹਾਂਜੀ, ਪ੍ਰਗਟ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਪਿੰਡ ਜਵੰਦੇ ਕਲਾਂ ਜੀ।
ਕੀ ਗੱਲਬਾਤ ਹੋਈ ਹੈ ਜੀ?
ਗੱਲਬਾਤ ਸਰ ਜੀ ਪਹਿਲਾਂ ਵੀ ਚੱਲਦੀ ਆਉਂਦੀ ਆ, ਇਹਨਾਂ ਦੇ ਨਾਲ ਜ਼ਮੀਨ ਦਾ ਝਗੜਾ ਸਾਡੇ ਕੋਰਟ ਵਿੱਚ ਹੀ ਚੱਲਣ ਡਿਆ ਵਾ।
ਹੂੰ
ਪਿਛਲੇ ਸਾਲ ਵੀ ਇਹਨਾਂ ਸਾਡੇ ਕਣਕ ਵੱਢ ਕੇ ਲੈ ਗਏ ਸੀ ਅਤੇ ਸਾਡੀ ਪੱਗ ਲਾਹ ਕੇ ਵੀ ਲੈ ਗਏ ਅਤੇ ਮੇਰੇ ਫੈਰ ਲੱਗੇ ਸੀ ਜਿਹਦੇ ਹਾਲੇ ਵੀ ਮੇਰੇ ਮੌਜੂਦ ਆ, ਗੋਲੇ ਸ਼ਰੇ ਵਿੱਚ ਲੱਗੇ ਹਾਲੇ।
ਅੱਛਾ। ਹੂੰ
ਡਾਕਟਰਾਂ ਤੋਂ ਵੀ ਕੱਢੇ ਨਹੀਂ ਗਏ, ਕਹਿੰਦੇ ਪੀਜੀ ਦੇ ਕਢਾਉਣੇ ਪੈਣੇ ਆ।
ਅੱਛਾ।
ਉਹਦੀ ਸਰ ਹਾਲੇ ਕੋਈ ਕਾਰਵਾਈ ਨਾ ਮਹਿਕਮੇ ਵੱਲੋਂ, ਚਲੋ ਦਬਾਅ ਸੀ ਉਹਨਾਂ ਦਾ, ਨਹੀਂ ਹੋਈ।
ਹੂੰ
ਅਤੇ ਹੁਣ ਵੀ ਸਰ ਉਹਨਾਂ ਨੇ ਆ ਕੇ ਅਤੇ ਇਹ ਕੋਈ ਛੋਟੇ ਭਰਾ ਕਿਤੇ ਪਾਣੀ ਪੂਣੀ ਵੇਖਣ ਗਏ ਸਵੇਰੇ, ਅਤੇ ਪਾਣੀ ਤੋਂ ਹੀ ਉਹਨਾਂ ਨੇ ਆਂਦਾ ਵੀ ਆਹ ਵੱਟ ਵੁੱਟ ਇਹ ਤੁਹਾਡੀ ਆ ਗਾਂਹ ਪਿਛਾਂਹ ਕਰਨਾ ਨਹੀਂ ਵੀ ਤੁਸੀਂ ਕਰ ਲਿਓ ਜਦੋਂ ਮਰਜ਼ੀ ਮਿੰਤੀ ਕਰ ਲਓ, ਕਰ ਲਿਓ।
ਹੂੰ ਹੂੰ
ਮਤਲਬ ਉਹਨਾਂ ਦਾ ਮੂਡ ਹੀ, ਉਹਨਾਂ ਦਾ ਪਲਾਨ ਪਹਿਲਾਂ ਹੀ ਬਣਿਆ ਹੋਇਆ ਸੀ। ਅਤੇ ਇਹ ਆਪਸ ਵਿੱਚ ਪਹਿਲਾਂ ਗਾਲੀ ਗਲੋਚ ਕੀਤੀ ਇਹਨਾਂ ਨੇ, ਉਹਨਾਂ ਨੇ ਲਲਕਾਰੇ ਮਾਰਦੇ ਆਏ ਮੁੰਡੇ ਤੋਂ ਸ਼ੈਂਤ ਮਾਰੀ, ਲਲਕਾਰੇ ਮਾਰਦੇ ਆਏ ਮੁੰਡੇ ਅਤੇ ਉਸੇ ਵੇਲੇ ਉਹਨਾਂ ਨੇ ਆ ਕੇ ਗੋਲੀ ਚਲਾਉਣੀ ਸ਼ੁਰੂ ਕਰਤੀਆਂ। ਰੌਲਾ ਸੁਣ ਕੇ ਮੈਂ ਵੀ ਗਿਆ ਵਾਂ, ਫੈਰ ਉਹਨਾਂ ਕੀਤੇ ਆ, ਮਤਲਬ ਹਮਲਾ ਮੇਰੇ 'ਤੇ ਕਰਦੇ ਸੀ ਮੇਨ, ਅਤੇ ਇਹ ਭੱਜ ਕੇ ਜਦੋਂ ਫੈਰ ਹੁੰਦੇ ਹੁੰਦੇ ਅਤੇ ਇਹ ਇਹ ਪਹਿਲਾਂ ਇੱਕ ਫੈਰ, ਦੋ ਫੈਰ ਹੋਏ ਇੱਦਾਂ ਕਰਕੇ, ਉਹ ਸ਼ਾਇਦ ਨਹੀਂ ਲੱਗਾ, ਉਹਨਾਂ 'ਚੋਂ ਲੱਗਾ ਜਾਂ ਬਾਅਦ 'ਚ ਲੱਗਾ। ਜਦੋਂ ਮੇਰੇ ਮਤਲਬ ਵੀ ਮੇਰੇ ਗਾੜੀ ਆ ਗਿਆ ਉਦੋਂ ਫੈਰ ਲੱਗਾ, ਇਹ ਇੱਕਦਮ ਮੇਰੇ ਨਾਲ ਗਾੜੀ ਡੇ ਪੈਂਦਾ ਵੀ ਇੱਦਾਂ ਫੈਰ ਲਾ ਵੀ ਇਹਨੂੰ ਫੜਿਆ ਦਾ ਮੁੜ ਕੇ ਮੈਂ। ਅਤੇ ਉਹ ਸਾਰੇ ਇੱਦਾਂ ਵੀ ਇਹਨਾਂ ਦਾ ਮੂੰਹ ਪਿਆ ਵਾ ਪਹਿਲਾਂ ਤੋਂ ਹੀ। ਇਹ ਜੇ ਤਾਂ ਕਾਨੂੰਨ ਦੀ ਤਰੀਕੇ ਵਿੱਚ ਆ ਕੇ ਇਹਨਾਂ ਦੀ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਕਾਨੂੰਨ ਦੇ ਨਾਲ ਨਜਿੱਠਿਆ ਜਾਵੇ ਤਾਂ ਫੇਰ ਆ, ਜਿਸ ਤਰ੍ਹਾਂ ਇਹਨਾਂ ਦੇ ਹਾਲਾਤ ਵਾ ਨਾ, ਇਹ ਕੁਛ ਵੀ ਕਰ ਸਕਦੇ, ਅਗਾਂਹ ਵੀ ਕਰ ਸਕਦੇ ਆ ਜੀ, ਇਹ ਅਗਾਂਹ ਵੀ ਹਮਲਾ ਕਰਨਗੇ ਸਾਡੇ।
ਬੰਦੇ ਤੁਹਾਡੇ ਲੱਗਦੇ ਕੀ ਨੇ, ਕੌਣ ਨੇ, ਪਿੰਡ ਦੇ ਬੰਦੇ ਨੇ, ਕੌਣ ਨੇ?
ਇਹ ਪਿੰਡ ਦੇ ਹੀ ਬੰਦੇ ਸਰ, ਗੁਰਨੇਕ ਸਿੰਘ ਵਾ, ਅਜੀਤ ਸਿੰਘ ਵਾ ਅਤੇ ਪਾਲਾ ਸਿੰਘ ਆ, ਪਿੰਡ ਦੇ ਹੀ ਬੰਦੇ ਆ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਕੋਈ ਵਧੀਆ ਜੋ ਵੀ ਇਹਨਾਂ 'ਤੇ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ।
ਕੀ ਨਾਂ ਤੁਹਾਡਾ?
ਗੁਰਨੇਕ ਸਿੰਘ ਆ ਮੇਰਾ ਨਾਂ।
ਤੇ ਇੱਕ ਅ, ਕਾਫੀ ਲੜਾਈ ਝਗੜੇ ਦੀ ਗੱਲ ਸਾਹਮਣੇ ਆ ਰਹੀ ਹੈ ਕਿ ਗੋਲੀ ਵਗੈਰਾ ਚੱਲੀ ਹੈ, ਕੋਈ ਝਗੜਾ ਹੋਇਆ, ਕੀ ਕਹਿਣਾ ਚਾਹੋਗੇ?
ਕੋਈ ਝਗੜਾ ਨਹੀਂ, ਕੋਈ ਸਾਡਾ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਇਕੱਲਾ ਇੱਥੇ ਰਹਿੰਦਾ ਵਾਂ। ਜੀਤ ਭਰਾ ਮੇਰਾ ਜਿਹੜਾ ਨਾ ਉਹ ਸ਼ਹਿਰ ਰਹਿੰਦਾ ਵਾ।
ਅੱਛਾ ਜੀ।
ਮੈਂ ਮੁੜ ਕੇ ਪਿੰਡ ਫੋਨ ਕੀਤਾ, ਪਿੰਡੋਂ ਮੈਂ ਉਹਨੂੰ ਜੀਤ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਛੇਤੀ ਆਓ, ਮੈਨੂੰ ਮਾਰ ਘੱਤਿਆ ਇਹਨਾਂ ਨੇ। ਇਹ ਚਾਰ ਬੰਦੇ ਘਰ ਦੇ ਸੀ ਪ੍ਰਗਟ ਸਿੰਘ, ਨਿਰਮਲ ਸਿੰਘ, ਗੁਰਦੇਵ ਸਿੰਘ ਤੇ ਇਹਨਾਂ ਦਾ ਡੈਡੀ ਜਿਹੜਾ ਸਿੰਦਰਪਾਲ ਸਿੰਘ ਸੀ, ਉਹ ਵੀ ਪਿੱਛੇ ਉਹ ਪਿੱਛੇ ਹੋਊਗਾ।
ਅੱਛਾ ਜੀ।
ਇਹਨਾਂ ਜਿਹੜੇ ਦੂਜੇ ਬੰਦੇ ਉਹ ਮਕਈ 'ਚੋਂ ਆ ਕੇ ਮੈਨੂੰ ਭੱਜ ਕੇ ਉਹਨਾਂ ਨੇ ਢਾਹ ਲਿਆ
ਹੂੰ।
ਤੇ ਮੇਰੀ ਬਹੁਤ ਮੰਦੀ ਹਾਲਤ ਕੀਤੀ। ਮੈਨੂੰ ਤੇ ਕੁੱਟ ਕੁੱਟ ਪਿੰਡ ਵਾਲਿਆਂ ਨੇ, ਮੇਰੇ ਭਰਾ ਆਉਣ ਤੋਂ ਪਹਿਲਾਂ ਮੇਰੇ ਇਹ ਪਿੰਡ ਵਾਲੇ ਜਿਹੜੇ ਸਾਰੇ ਬੰਦੇ ਚੱਲ ਗਏ ਆ।
ਅੱਛਾ।
ਮੁੜ ਕੇ ਮੇਰਾ ਭਰਾ ਗਿਆ ਗੱਡੀ 'ਤੇ ਤਰਨਤਾਰਨ ਨੂੰ ਆ ਕੇ ਅੱਧਾ ਘੰਟਾ ਲੇਟ, ਤੇ ਉਹਨੇ ਜਦ ਤੱਕ ਮੇਰੇ ਭਰਾ ਨੂੰ ਸ਼ਾਂਤ ਕੀਤਾ ਇਹਨਾਂ ਬੰਦਿਆਂ ਨੇ, ਪਿੰਡ ਵਾਲਿਆਂ ਨੇ, ਕੋਈ ਨਹੀਂ ਗਾ, ਫਿਰ ਵੀ ਬਚਾਅ ਹੋ ਗਿਆ ਤੇਰਾ।
ਕੋਈ ਪਾਰਟੀ ਦਾ ਇਲਜ਼ਾਮ ਹੈ ਕਿ ਇਹਨਾਂ ਨੇ ਗੋਲੀ ਵਗੈਰਾ ਚਲਾਈ ਹੈ ਤੇ ਪਹਿਲਾਂ ਵੀ ਝਗੜਾ ਚੱਲਦਾ ਇਹਨਾਂ ਨਾਲ?
ਕੋਈ ਕੋਈ ਝਗੜਾ ਨਹੀਂ, ਸਾਨੂੰ ਜੱਜ ਨੇ ਸਟੇ ਦਿੱਤਾ ਇੱਕ ਅੱਧੀ ਵਾਰੀ, ਸਾਡਾ ਇਹਨਾਂ ਨਾਲ ਰਾਜੀਨਾਮਾ ਵੀ ਹੋਇਆ ਵਾ, ਸਾਡੇ ਕੋਲ ਕਾਪੀਆਂ ਪਈਆਂ ਵਾ। ਜੇ ਕੋਈ ਵੱਧ ਹੋਇਆ ਅੱਜ ਤੋਂ ਮੇਰੇ ਪਹਿਲਾਂ ਵੀ ਮੇਰੇ ਇਹ ਗੱਲ ਪਏ ਉੱਥੇ ਇਕੱਲੇ ਦੇ।
ਅੱਛਾ। ਅੱਛਾ।
ਹਾਂ ਹਾਂ ਤੇ ਅਸੀਂ ਤੇ ਆਪਦਾ ਟਾਈਮ ਪਾਸ ਖਾਣ ਡਏ, ਅਸੀਂ ਆਪਦੀ ਹੱਕ ਦੀ ਖਾਣ ਵਾਲੇ ਬੰਦੇ ਆ। ਇਹ ਬੰਦਾ ਗੈਂਗਸਟਰ ਆ।
ਠੀਕ।
ਪਿੰਡੋਂ ਪੁੱਛ ਲਓ, ਕਿਤੇੋਂ ਪੁੱਛ ਲਓ, ਸਾਡਾ ਬੇਸ ਕੀ ਹੈ ਤੇ ਇਹਨਾਂ ਦਾ ਬੇਸ ਕੀ ਹੈ।
ਉਹ ਲੜਾਈ ਝਗੜਾ ਮਤਲਬ ਕਿ ਜਿਹੜੇ ਮੌਕੇ ਵਾਰਦਾਤ ਕੋਈ ਹੋਈ ਨਹੀਂ ਗੀ?
ਕੋਈ ਵਾਰਦਾਤ ਨਹੀਂ, ਇਹਨਾਂ ਮੈਨੂੰ ਕੁੱਟਣਾ ਸ਼ੁਰੂ ਕਰਤਾ, ਹੋਰ ਕੱਖ ਨਹੀਂ ਕੀਤਾ ਇਹਨਾਂ ਨੇ ਮੈਨੂੰ।
ਕਿਉਂਕਿ ਇੱਕ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਵੀ ਜਿਹੜਾ ਵਾ ਗੋਲੀ ਚੱਲਣ ਦੀ ਆਵਾਜ਼ ਆ ਰਹੀ ਹੈ, ਸਭ ਭੱਜ ਬੰਦੇ ਭੱਜ ਰਹੇ ਨੇ।
ਕੋਈ ਸਰਦਾਰ ਜੀ ਗੋਲੀ ਨਹੀਂ ਚੱਲੀ, ਕੋਈ ਗੱਲ ਨਹੀਂ। ਇਹਨੇ ਉਦੋਂ ਵੀ ਸਾਨੂੰ ਬਹੁਤ ਖਰਾਬ ਕੀਤਾ, ਕਣਕ ਨਾ ਵੱਢਣ ਦੇਵੇ, ਸਾਨੂੰ ਬਹੁਤ ਦੁਖੀ ਕੀਤਾ ਇਹਨੇ ਪਹਿਲਾਂ ਵੀ, ਹੁਣ ਵੀ ਅਸੀਂ ਆਪਦੀਆਂ ਦੋ ਫਸਲਾਂ ਵੱਢੀਆਂ ਵਾ। ਹੁਣ ਆ ਮੈਂ ਪੈਲੀ ਭਰਨ ਡਿਆ ਝੋਨਾ ਕੇਰਨ ਵਾਸਤੇ।
ਹੂੰ।
ਇਹਨੇ ਸਾਨੂੰ ਬਹੁਤ ਜਾ ਕੇ ਭਾਵੇਂ ਤੁਸੀਂ ਉੱਥੇ ਮੌਕਾ ਵੇਖ ਸਕਦੇ, ਪਿੰਡ ਤੋਂ ਪੁੱਛ ਲਓ, ਚੌਂ ਪਿੰਡਾਂ ਤੋਂ ਪੁੱਛ ਲਓ ਵੀ ਕੌਣ ਝੂਠ ਆ, ਕੌਣ ਸੱਚ ਆ।